harmeet singh sandhu ਨੇ ਬਣਾ ਲਈ ਹੈ। ਕਹਿ ਸਕਦੇ ਹਾਂ ਕਰੀਬ 3700 ਦੀ ਲੀਡ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ। 20,454 ਵੋਟਾਂ ਦੇ ਨਾਲ ਉਹ ਲੀਡ ਹੈ 3668 ਵੋਟਾਂ ਦੀ। ਸੋ ਇੰਨੀ ਵੱਡੀ ਲੀਡ ਨੂੰ ਤੋੜ ਪਾਣਾ ਹੁਣ ਮੁਸ਼ਕਿਲ ਹੈ। 8 ਰਾਊਂਡ ਪੂਰੇ ਹੋ ਚੁੱਕੇ ਨੇ, ਮਹਿਜ਼ 8 ਰਾਊਂਡ ਹੁਣ ਬਾਕੀ ਬਚੇ ਨੇ, ਕਿਉਂਕਿ 16 ਰਾਊਂਡਸ ਦੇ ਵਿੱਚ ਇਹ ਜੋ ਕਾਊਂਟਿੰਗ ਹੈ, ਜੋ ਵੋਟਾਂ ਦੀ ਗਿਣਤੀ ਹੈ, ਉਹ ਪੂਰੀ ਹੋਣੀ ਹੈ। ਪਹਿਲੇ ਤਿੰਨ ਰਾਊਂਡ ਦੀ ਜੇਕਰ ਗੱਲ ਕੀਤੀ ਜਾਵੇ, ਸੁਖਵਿੰਦਰ ਕੌਰ ਰੰਧਾਵਾ ਨੇ ਲੀਡ ਬਣਾਈ ਸੀ, ਪਹਿਲੇ ਨੰਬਰ ਤੇ ਬਰਕਰਾਰ ਸੀ, ਪਰ ਉਸ ਤੋਂ ਬਾਅਦ ਉਹ ਪਿੱਛੇ ਖਿਸਕ ਕੇ ਦੂਜੇ ਨੰਬਰ ਤੇ ਆ ਗਏ ਤੇ ਹੁਣ ਤੱਕ ਦੂਜੇ ਨੰਬਰ ਤੇ ਹੀ ਬਣੇ ਹੋਏ ਨੇ। ਬਾਕੀਆਂ ਦੀਆਂ ਗੱਲਾਂ ਵੀ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ 8ਵੇਂ ਰਾਊਂਡ ਤੋਂ ਬਾਅਦ ਜੋ ਨਤੀਜੇ ਨੇ ਉਹ ਤੁਹਾਨੂੰ ਦੱਸਦੇ ਹਾਂ। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਹਿਲੇ ਨੰਬਰ ਤੇ harmeet singh sandhu ਦੇ ਹੱਕ 'ਚ 20,454 ਵੋਟਾਂ ਪਈਆਂ, ਲੀਡ ਉਹਨਾਂ ਨੇ 3668 ਵੋਟਾਂ ਦੀ ਬਣਾਈ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ 16,786 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਤੇ 3668 ਵੋਟਾਂ ਦੇ ਘਾਟੇ ਦੇ ਨਾਲ ਉਹ ਪਿੱਛੇ ਖਿਸਕੇ ਹੋਏ ਨੇ। ਇੱਕ ਅਪਡੇਟ ਇਸ ਰਾਊਂਡ ਦੀ ਕਾਊਂਟਿੰਗ ਤੋਂ ਬਾਅਦ ਜ਼ਰੂਰ ਹੋਈ ਹੈ। ਕਾਂਗਰਸ ਜੋ ਹੁਣ ਤੱਕ ਤੀਜੇ ਰਾਊਂਡ ਤੇ ਚੱਲ ਰਹੀ ਸੀ, ਉਹ ਖਿਸਕ ਕੇ ਹੁਣ ਚੌਥੇ ਨੰਬਰ ਤੇ ਆ ਗਈ ਹੈ ਤੇ ਵਾਰਿਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਚੌਥੇ ਨੰਬਰ ਤੋਂ ਖਿਸਕ ਕੇ ਤੀਜੇ ਨੰਬਰ ਤੇ ਆ ਗਏ ਨੇ। ਸੋ 8ਵੇਂ ਰਾਊਂਡ ਤੋਂ ਬਾਅਦ ਇਹ ਇੱਕ ਅਪਡੇਟ ਹੈ ਕਿ ਵਾਰਿਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਆ ਗਏ ਨੇ ਤੇ ਉਹਨਾਂ ਨੇ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੂੰ ਪਿੱਛੇ ਕਰ ਦਿੱਤਾ ਹੈ। 9162 ਵੋਟਾਂ ਦੇ ਨਾਲ ਮਨਦੀਪ ਸਿੰਘ ਤੀਜੇ ਨੰਬਰ ਤੇ ਚੱਲ ਰਹੇ ਨੇ, ਪਰ 11,292 ਵੋਟਾਂ ਤੋਂ ਉਹ ਪਿੱਛੇ ਨੇ ਜਿੱਤ ਤੋਂ। ਵੱਡਾ ਘਾਟਾ, ਵੱਡੀ ਕਮੀ ਵੋਟਾਂ ਦੀ, 11,292 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ 2760 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਖਿਸਕ ਗਏ ਨੇ। ਵੋਟਾਂ ਦੀ ਗਿਣਤੀ ਜੋ ਹੈ ਘਟ ਗਈ ਹੈ ਔਰ 11,694 ਦੀ ਵੋਟਾਂ ਦੀ ਕਮੀ ਦੇ ਨਾਲ ਚੌਥੇ ਨੰਬਰ ਤੇ, ਔਰ ਬੀਜੇਪੀ ਉਮੀਦਵਾਰ 2302 ਵੋਟਾਂ ਦੇ ਨਾਲ ਪੰਜਵੇਂ ਨੰਬਰ ਤੇ ਬਣੇ ਹੋਏ ਨੇ। ਬੀਜੇਪੀ ਉਮੀਦਵਾਰ harmeet singh sandhu, ਹਾਲਾਂਕਿ ਵੋਟਾਂ ਦੀ ਗਿਣਤੀ ਜ਼ਰੂਰ ਵਧੀ ਹੈ, ਪਰ ਫਿਰ ਵੀ ਪੰਜਵੇਂ ਨੰਬਰ ਤੇ ਬਰਕਰਾਰ ਨੇ। ਔਰ ਨੀਟੂ ਸ਼ਟਰਾਂ ਵਾਲਾ ਵੀ ਲਗਾਤਾਰ ਆਪਣੇ ਦਮ ਤੇ ਵੋਟਾਂ ਹਾਸਲ ਕਰ ਰਿਹਾ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ, ਸੋ ਉਹ ਇੱਕ ਅਲੱਗ ਇੰਟਰਸਟਿੰਗ ਫੈਕਟਰ ਹੈ। ਸੋ 8 ਰਾਊਂਡ ਦੀ ਗਿਣਤੀ ਪੂਰੀ ਹੋ ਗਈ ਹੈ। ਪਹਿਲੇ ਨੰਬਰ ਤੇ harmeet singh sandhu ਵੱਡੀ ਲੀਡ ਦੇ ਨਾਲ, 3668 ਵੋਟਾਂ ਦੀ ਲੀਡ, ਕਰੀਬ ਕਰੀਬ 3700 ਵੋਟਾਂ ਦੀ ਲੀਡ, ਜਿਸ ਨੂੰ ਤੋੜ ਪਾਣਾ ਹੁਣ ਨਾਮੁਮਕਿਨ ਲੱਗ ਰਿਹਾ ਹੈ ਔਰ ਆਮ ਆਦਮੀ ਪਾਰਟੀ ਦੀ ਜਿੱਤ ਜੋ ਹੈ ਕਰੀਬ ਕਰੀਬ ਹੁਣ ਪੱਕੀ ਮੰਨੀ ਜਾ ਰਹੀ ਹੈ। ਹਾਲਾਂਕਿ 8 ਰਾਊਂਡ ਅਜੇ ਬਾਕੀ ਨੇ, ਹੋ ਸਕਦਾ ਹੈ ਤਸਵੀਰ ਬਦਲ ਜਾਏ, ਕੋਈ ਚਮਤਕਾਰ ਹੋ ਜਾਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਚੰਗੇ ਦਿਨ ਆ ਜਾਣ, ਕਿਉਂਕਿ ਤਿੰਨ ਰਾਊਂਡ ਦੀ ਜੇਕਰ ਗੱਲ ਕੀਤੀ ਜਾਵੇ, ਤਿੰਨ ਰਾਊਂਡ ਦੇ ਵਿੱਚ ਅਜਿਹਾ ਲੱਗ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੋਈ ਚੰਗੀ ਖਬਰ ਇਸ ਚੋਣ ਨਤੀਜਿਆਂ ਤੋਂ ਬਾਅਦ ਆ ਸਕਦੀ ਹੈ, ਪਰ ਚੌਥੇ ਰਾਊਂਡ ਤੋਂ ਬਾਅਦ ਪਲੜਾ ਜੋ ਹੈ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਭਾਰੀ ਹੋ ਗਿਆ ਤੇ ਚੌਥੇ ਰਾਊਂਡ ਤੋਂ ਲੈ ਕੇ 8ਵੇਂ ਰਾਊਂਡ ਤੱਕ harmeet singh sandhu ਨੇ ਹੀ ਬੜ੍ਹਤ ਬਣਾਈ ਹੋਈ ਹੈ।
ਇੱਕ ਅਪਡੇਟ ਜ਼ਰੂਰ ਹੈ ਕਿ ਵਾਰਿਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ ਚੌਥੇ ਨੰਬਰ ਤੋਂ ਅੱਗੇ ਵਧੇ ਨੇ ਤੇ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਨੂੰ ਉਹਨਾਂ ਨੇ ਆਪਣੇ ਤੋਂ ਪਿੱਛੇ ਕਰ ਦਿੱਤਾ ਹੈ। 9162 ਵੋਟਾਂ ਲੈ ਕੇ ਉਹ ਤੀਜੇ ਨੰਬਰ ਤੇ ਆ ਗਏ ਨੇ, ਜਦਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ, ਜੋ ਕਿ ਹੁਣ ਤੱਕ ਤੀਜੇ ਨੰਬਰ ਤੇ ਬਣੇ ਹੋਏ ਸੀ, ਉਹ ਚੌਥੇ ਨੰਬਰ ਤੇ ਖਿਸਕ ਗਏ ਨੇ। ਬੀਜੇਪੀ ਦੀ ਸਟੇਟ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ ਹੈ, ਪੰਜਵੇਂ ਨੰਬਰ ਤੇ ਹੀ ਬੀਜੇਪੀ ਬਰਕਰਾਰ ਹੈ। ਵੋਟਾਂ ਦੀ ਗਿਣਤੀ ਜ਼ਰੂਰ ਵਧੀ ਹੈ, 2302 ਵੋਟਾਂ ਦੇ ਨਾਲ ਪੰਜਵੇਂ ਨੰਬਰ ਤੇ ਬੀਜੇਪੀ ਉਮੀਦਵਾਰ ਹਰਜੀਤ ਸਿੰਘ ਸੰਧੂ। ਸੋ ਤਰਨਤਾਰਨ ਪੰਥਕ ਇਲਾਕਾ, ਪੰਥਕ ਲਹਿਰ ਹਾਵੀ ਮੰਨੀ ਜਾ ਰਹੀ ਸੀ। ਮਨਦੀਪ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਗਈ ਸੀ। ਗੁਰਚੇਤ ਚਿੱਤਰਕਾਰ, ਜੋ ਕਿ ਕਾਮੇਡੀ ਕਲਾਕਾਰ ਨੇ, ਉਹਨਾਂ ਨੇ ਖੁਦ ਟਵੀਟ ਕੀਤਾ ਸੀ, ਪੋਸਟ ਪਾਈ ਸੀ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਪੰਥ ਦੀ ਜਿੱਤ ਜ਼ਰੂਰੀ ਹੈ ਤੇ ਪੰਥਕ ਉਮੀਦਵਾਰਾਂ ਨੂੰ ਜਿਤਾ ਕੇ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਬੀਬੀ ਖਾਲੜਾ ਦਾ ਪੋਸਟ ਵੀ ਆਇਆ ਸੀ। ਸੋ ਸੁਖਵਿੰਦਰ ਕੌਰ ਰੰਧਾਵਾ ਦੀ ਜੇਕਰ ਗੱਲ ਕੀਤੀ ਜਾਵੇ ਔਰ TarnTaran Election ਦੀ ਜੇਕਰ ਗੱਲ ਕੀਤੀ ਜਾਵੇ, ਜਦੋਂ ਤੱਕ ਕਿ ਵੋਟ ਨਹੀਂ ਹੋਏ ਸੀ, 11 ਤਰੀਕ ਨੂੰ ਵੋਟ ਪਏ ਨੇ ਤੇ ਅੱਜ 14 ਤਰੀਕ ਹੈ, ਯਾਨੀ ਕਿ ਨਤੀਜਿਆਂ ਦਾ ਦਿਨ। ਜਿਸ ਦਿਨ ਵੋਟ ਪਏ ਉਸ ਦਿਨ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੁਖਵਿੰਦਰ ਕੌਰ ਰੰਧਾਵਾ ਵੱਲੋਂ ਤੇ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਵੱਲੋਂ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਗਏ ਕਿ ਸਾਡੇ ਬੂਥ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੁਰੱਖਿਆ ਦੇ ਨਾਮ ਤੇ ਪੁਲਿਸ ਮੁਲਾਜ਼ਮਾਂ ਨੂੰ ਉੱਥੇ ਭੇਜ ਕੇ ਬੂਥ ਨੂੰ ਇੱਕ ਤਰੀਕੇ ਬੰਦ ਕਰ ਦਿੱਤਾ ਗਿਆ ਹੈ। ਸੋ ਇਸ ਤਰੀਕੇ ਦੇ ਇਲਜ਼ਾਮ ਲਗਾਏ ਗਏ ਸੀ। ਇਸੇ ਚੋਣ ਵਿਚਾਲੇ ਇੱਕ ਵੱਡੀ ਅਪਡੇਟ ਇਹ ਆਈ ਸੀ ਕਿ ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਤੇ ਐਸਐਸਪੀ ਤਰਨਤਾਰਨ ਰਵਨੀਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਕਿਉਂਕਿ ਅਕਾਲੀ ਆਗੂਆਂ ਤੇ ਅਕਾਲੀ ਸਮਰਥਕਾਂ ਦੇ ਉੱਤੇ ਧੱਕੇਸ਼ਾਹੀ ਦੇ ਤੇ ਪਰਚੇ ਦਰਜ ਕਰਨ ਦੇ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀ। ਸੋ ਇੱਕ ਵੱਡੀ ਅਪਡੇਟ ਦੱਸ ਦਈਏ, 9 ਰਾਊਂਡ ਪੂਰੇ ਹੋ ਚੁੱਕੇ ਨੇ। ਅਪਡੇਟ ਜੋ ਆ ਰਹੀ ਹੈ, 9 ਰਾਊਂਡ ਪੂਰੇ ਹੋ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਹੋਰ ਗਿਣਤੀ ਵੋਟਾਂ ਦੀ ਹਾਸਲ ਕਰ ਲਈ ਹੈ। 23,773 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਹੋਏ ਨੇ harmeet singh sandhu, ਪਹਿਲੇ ਨੰਬਰ ਤੇ ਬਣੇ ਹੋਏ ਨੇ। 23,773 ਵੋਟਾਂ ਉਹਨਾਂ ਨੇ ਹਾਸਲ ਕਰ ਲਿੱਤੀਆਂ ਨੇ। ਦੂਜੇ ਨੰਬਰ ਤੇ 18,263 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ। ਸੋ ਪੂਰੀ ਅਪਡੇਟ, ਪੂਰੀ ਡਿਟੇਲ 9ਵੇਂ ਰਾਊਂਡ ਦੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। 9 ਰਾਊਂਡ ਪੂਰੇ ਹੋ ਚੁੱਕੇ ਨੇ ਔਰ ਲੀਡ ਵੱਧ ਗਈ ਹੈ, 5510 ਵੋਟਾਂ ਦੀ ਲੀਡ ਹੋ ਗਈ, ਯਾਨੀ ਕਿ ਤਸਵੀਰ ਸਾਫ਼ ਹੈ, ਆਮ ਆਦਮੀ ਪਾਰਟੀ ਕਰੀਬ ਕਰੀਬ ਜਿੱਤ ਜੋ ਹੈ ਤਰਨਤਾਰਨ ਦੀ ਸੀਟ ਤੇ ਜ਼ਿਮਨੀ ਚੋਣ ਦੇ ਲਈ ਉਹ ਦਰਜ ਕਰ ਚੁੱਕੀ ਹੈ। 5510 ਵੋਟਾਂ ਦੀ ਲੀਡ, ਇੱਕ ਵੱਡੀ ਲੀਡ। harmeet singh sandhu 23,773 ਵੋਟਾਂ ਦੇ ਨਾਲ ਅੱਗੇ, ਸੁਖਵਿੰਦਰ ਕੌਰ ਦੇ ਖਾਤੇ 'ਚ 18,263 ਵੋਟਾਂ ਗਈਆਂ ਨੇ, 5510 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਦੂਜੇ ਪਾਸੇ ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ। ਸੋ 9 ਰਾਉਂਡ ਪੂਰੇ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ harmeet singh sandhu 55 ਤੋਂ 10 ਵੋਟਾਂ ਦੇ ਨਾਲ, 5510 ਵੋਟਾਂ ਦੀ ਲੀਡ ਲੈ ਕੇ ਪਹਿਲੇ ਨੰਬਰ ਤੇ ਆਪਣੀ ਜਿੱਤ ਨੂੰ ਉਹਨਾਂ ਨੇ ਬਰਕਰਾਰ ਰੱਖਿਆ ਹੋਇਆ। ਕਹਿ ਸਕਦੇ ਹਾਂ ਕਿ ਜਿੰਨੇ ਵੀ ਰੋਡ ਸ਼ੋਅ ਚੋਣ ਪ੍ਰਚਾਰ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੇ ਨੇ, ਉਹਨਾਂ ਦੀ ਜੋ ਕਮਾਈ ਹੈ ਹੁਣ ਮਿਲ ਰਹੀ ਹੈ। ਜਿਸ ਤਰੀਕੇ ਆਪਣੀ ਪਾਲਿਸੀ ਲੋਕਾਂ ਤੱਕ ਪਹੁੰਚਾਈ ਹੈ ਚੋਣ ਪ੍ਰਚਾਰ ਦੌਰਾਨ ਔਰ ਵਿਰੋਧੀਆਂ ਤੇ ਜੋ ਹਮਲੇ ਬੋਲੇ ਨੇ, ਕਿਤੇ ਨਾ ਕਿਤੇ ਉਹ ਕਾਰਗਰ ਸਾਬਿਤ ਹੋ ਰਹੇ ਨੇ ਔਰ ਤਰਨਤਾਰਨ ਹਲਕੇ ਦੇ ਲੋਕਾਂ ਨੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਉੱਤੇ ਭਰੋਸਾ ਜਤਾਇਆ ਔਰ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਇਸ ਨੂੰ ਮੰਨਿਆ ਜਾ ਰਿਹਾ ਹੈ, ਕਿਉਂਕਿ ਗੱਲ ਸਿਰਫ ਬਾਈ ਇਲੈਕਸ਼ਨ ਦੀ ਨਹੀਂ ਹੈ, ਗੱਲ ਸਿਰਫ ਜ਼ਿਮਨੀ ਚੋਣ ਦੀ ਨਹੀਂ ਹੈ, ਗੱਲ ਹੈ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਦੀ। ਹਾਲਾਂਕਿ ਕਿਹਾ ਜਾਂਦਾ ਹੈ ਕਿ ਜਦੋਂ ਵੀ ਬਾਈ ਇਲੈਕਸ਼ਨ ਹੁੰਦੇ ਨੇ ਤੇ ਨਤੀਜੇ ਮੌਜੂਦਾ ਸਰਕਾਰ ਦੇ ਹੱਕ ਦੇ ਵਿੱਚ ਹੀ ਜਾਂਦੇ ਨੇ, ਕਿਉਂਕਿ ਸਰਕਾਰਾਂ ਧੱਕੇਸ਼ਾਹੀਆਂ ਕਰਦੀਆਂ ਨੇ, ਸਰਕਾਰਾਂ ਦਾ ਜ਼ੋਰ ਹੁੰਦਾ ਹੈ ਪ੍ਰਸ਼ਾਸਨ ਦੇ ਉੱਤੇ ਵੀ, ਪੁਲਿਸ ਦੇ ਉੱਤੇ ਵੀ, ਸੋ ਸਰਕਾਰਾਂ ਧੱਕੇਸ਼ਾਹੀਆਂ ਕਰਦੀਆਂ ਨੇ, ਇਹ ਇਲਜ਼ਾਮ ਵੀ ਲੱਗਦੇ ਨੇ। ਪਰ ਕਿਤੇ ਨਾ ਕਿਤੇ ਜਦੋਂ ਮੌਜੂਦਾ ਸਰਕਾਰ ਦੇ ਹੱਕ ਦੇ ਵਿੱਚ ਸੀਟ ਜਾਂਦੀ ਹੈ ਤਾਂ ਇਹ ਮੈਸੇਜ ਵੀ ਜ਼ਰੂਰ ਲੋਕਾਂ ਤੱਕ ਜਾਂਦਾ ਹੈ ਕਿ ਲੋਕ ਸਰਕਾਰ ਤੋਂ ਖੁਸ਼ ਨੇ, ਸਰਕਾਰ ਦੀਆਂ ਪਾਲਿਸੀ ਤੋਂ, ਸਰਕਾਰ ਦੀ ਨੀਤੀਆਂ ਤੋਂ, ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਔਰ ਇਸੇ ਕਰਕੇ ਸਰਕਾਰ ਦੇ ਹੱਕ ਦੇ ਵਿੱਚ ਵੋਟਾਂ ਉਹਨਾਂ ਨੇ ਪਾਈਆਂ ਨੇ। ਸੋ ਤਰਨਤਾਰਨ ਜ਼ਿਮਨੀ ਚੋਣ ਜੋ ਹੈ, ਹਾਲਾਂਕਿ ਨਤੀਜੇ ਪੂਰੀ ਤਰੀਕੇ ਐਲਾਨੇ ਨਹੀਂ ਗਏ ਨੇ, ਸਿਰਫ 9 ਰਾਉਂਡ ਹੋਏ ਨੇ, ਪਰ ਲੀਡ ਬਹੁਤ ਵੱਡੀ ਹੋ ਗਈ ਹੈ। 5510 ਵੋਟਾਂ ਦੀ ਲੀਡ ਲੈ ਕੇ harmeet singh sandhu ਪਹਿਲੇ ਨੰਬਰ ਤੇ ਬਣੇ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੂਜੇ ਨੰਬਰ ਤੇ ਹੀ ਬਣੇ ਹੋਏ ਨੇ, ਜਿਨ੍ਹਾਂ ਨੇ ਕਿ 3 ਰਾਉਂਡ ਤੱਕ ਲੀਡ ਹਾਸਲ ਕੀਤੀ ਹੋਈ ਸੀ, ਪਹਿਲੇ ਨੰਬਰ ਤੇ ਬਣੇ ਹੋਏ ਸੀ। ਉਸ ਵਕਤ ਤੱਕ ਅਕਾਲੀਆਂ ਦੇ ਚਿਹਰੇ ਖੁਸ਼ੀ ਦੇ ਮਾਰੇ ਖਿੜੇ ਹੋਏ ਸੀ, ਪਰ ਹੁਣ ਕਿਤੇ ਨਾ ਕਿਤੇ ਉਹਨਾਂ ਦੇ ਚਿਹਰੇ ਮੁਰਝਾਏ ਜ਼ਰੂਰ ਹੋਣੇ, ਕਿਉਂਕਿ ਜੋ ਬਦਲਾਅ ਹੋਇਆ ਇੱਕੋਦਮ ਪਾਰੀ ਬਦਲੀ ਹੈ। ਚੌਥੇ ਰਾਉਂਡ ਤੋਂ ਬਾਅਦ ਨੌਵਾਂ ਰਾਉਂਡ ਹੋ ਗਿਆ ਹੈ। harmeet singh sandhu ਨੇ ਆਪਣੇ ਤੋਂ ਅੱਗੇ ਸੁਖਵਿੰਦਰ ਕੌਰ ਰੰਧਾਵਾ ਨੂੰ ਨਹੀਂ ਨਿਕਲਣ ਦਿੱਤਾ ਹੈ। ਸੋ ਵੱਡੀ ਲੀਡ ਉਹਨਾਂ ਨੇ ਬਣਾ ਲਈ ਹੈ, 5510 ਵੋਟ। ਹਾਲਾਂਕਿ harmeet singh sandhu ਨੂੰ ਲੈ ਕੇ ਵੀ ਵੱਡੀਆਂ ਬਿਆਨਬਾਜ਼ੀਆਂ ਹੋਈਆਂ, ਵੱਡੇ ਇਲਜ਼ਾਮ ਲੱਗੇ। ਵਿਰਸਾ ਸਿੰਘ ਵਲਟੋਹਾ ਨੇ ਉਹਨਾਂ ਦੀ ਇੱਕ ਵੀਡੀਓ ਸਾਂਝੀ ਕਰਕੇ ਕਿਹਾ ਸੀ, ਜਿਸ ਦੇ ਵਿੱਚ ਉਹ ਕਾਰ ਦੀ ਬਾਰੀ ਦੇ ਰਾਹੀਂ ਖੜੇ ਲੋਕਾਂ ਨੂੰ ਮਿਲ ਰਹੇ ਸੀ। ਉਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਉਹਨਾਂ ਨੂੰ ਕਾਰ ਦੀ ਬਾਰੀ ਦੇ ਨਾਲ ਲਮਕਾ ਦਿੱਤਾ, ਕਿਉਂਕਿ ਐਕਸ ਅਕਾਲੀ ਲੀਡਰ ਨੇ ਔਰ ਕੁਝ ਲੋਕਾਂ ਨੇ ਕਿਹਾ ਕਿ ਇਹ ਵੀ ਨਸ਼ੇ ਦੇ ਵਪਾਰੀ ਰਹੇ ਨੇ। ਪਰ ਆਮ ਆਦਮੀ ਪਾਰਟੀ ਵੱਲੋਂ ਜੋ ਟਿਕਟ ਦਿੱਤੀ ਗਈ, ਇੱਕ ਜੋ ਛਵੀ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਗਈ, ਉਹਨਾਂ ਨੇ ਇਹੀ ਕਿਹਾ ਕਿ ਮੌਜੂਦਾ ਸਰਕਾਰ ਹੈ ਤੇ ਜੇਕਰ ਤਰਨਤਾਰਨ ਹਲਕੇ ਦਾ ਵਿਕਾਸ ਚਾਹੁੰਦੇ ਹੋ ਤੁਸੀਂ, ਤਾਂ ਫਿਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਯਕੀਨੀ ਬਣਾਉਣੀ ਬੇਹੱਦ ਲਾਜ਼ਮੀ ਹੈ, ਕਿਉਂਕਿ ਮੌਜੂਦਾ ਸਰਕਾਰ ਦੇ ਜਿੰਨੇ ਵੀ ਐਮਐਲਏਸ ਹੋਣਗੇ ਉਹ ਰਲ ਕੇ ਲੋਕਾਂ ਦੇ ਲਈ, ਹਲਕੇ ਦੇ ਲਈ, ਵਿਕਾਸ ਦੇ ਲਈ ਕੰਮ ਕਰਦੇ ਨੇ। ਸੋ ਲੋਕਾਂ ਨੇ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਮੰਨੀ ਹੈ ਔਰ ਸਰਕਾਰ ਤੇ ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਤੋਂ ਭਰੋਸਾ ਕੀਤਾ। ਇਸੇ ਕਰਕੇ ਜੋ ਨਤੀਜੇ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ। 9 ਰਾਊਂਡ ਪੂਰੇ ਹੋ ਚੁੱਕੇ ਨੇ। 5510 ਵੋਟਾਂ ਦੀ ਲੀਡ ਦੇ ਨਾਲ ਪਹਿਲੇ ਨੰਬਰ ਤੇ harmeet singh sandhu, 23,773 ਵੋਟਾਂ ਉਹਨਾਂ ਨੇ ਹਾਸਲ ਕੀਤੀਆਂ। ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੂਜੇ ਨੰਬਰ ਤੇ 18,263 ਵੋਟਾਂ ਹਾਸਲ ਕਰਕੇ 5510 ਵੋਟਾਂ ਦੀ ਕਮੀ ਦੇ ਨਾਲ ਦੂਜੇ ਨੰਬਰ ਤੇ। ਇਸ ਤੋਂ ਇਲਾਵਾ ਦੱਸ ਦਈਏ, ਵਾਰਿਸ ਪੰਜਾਬ ਦੇ ਪਾਰਟੀ ਦੇ ਉਮੀਦਵਾਰ 10,416 ਵੋਟਾਂ ਦੇ ਨਾਲ ਮਨਦੀਪ ਸਿੰਘ ਤੀਜੇ ਨੰਬਰ ਤੇ ਬਣੇ ਹੋਏ ਨੇ। ਕਾਂਗਰਸ ਦੇ ਉਮੀਦਵਾਰ 9470 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਔਰ 3009 ਵੋਟਾਂ ਲੈ ਕੇ ਬੀਜੇਪੀ ਉਮੀਦਵਾਰ ਹਰਜੀਤ ਸਿੰਘ ਸੰਧੂ ਪੰਜਵੇਂ ਤੇ ਆਖਰੀ ਨੰਬਰ ਤੇ ਬਣੇ ਹੋਏ ਨੇ। ਪਰ ਵੋਟਾਂ ਦੇ ਵਿੱਚ ਲਗਾਤਾਰ ਇਜ਼ਾਫਾ, ਬੀਜੇਪੀ ਉਮੀਦਵਾਰ ਦੇ ਖਾਤੇ ਦੇ ਵਿੱਚ ਵੀ ਵੋਟਾਂ ਜਾ ਰਹੀਆਂ ਨੇ। ਇਸ ਨੂੰ ਬੀਜੇਪੀ ਇੱਕ ਅਲੱਗ ਤਰੀਕੇ ਨਾਲ ਪੇਸ਼ ਜ਼ਰੂਰ ਕਰੇਗੀ ਕਿ ਦੇਖੋ, ਅਸੀਂ ਤਾਂ ਇਕੱਲੇ ਹੀ ਲੜ ਰਹੇ ਹਾਂ ਔਰ ਇਕੱਲੇ ਹੀ ਆਉਣ ਵਾਲੇ ਇਲੈਕਸ਼ਨ ਦੇ ਲਈ ਤਿਆਰੀ ਵੀ ਕਰ ਰਹੇ ਹਾਂ। ਬੀਤੇ ਦਿਨ ਰਵਨੀਤ ਬਿੱਟੂ ਦੇ ਬਿਆਨ ਤੇ ਜੇਕਰ ਗੌਰ ਕੀਤੀ ਜਾਵੇ, ਉਹਨਾਂ ਨੇ ਕਿਹਾ ਕਿ ਅਸੀਂ ਇਕੱਲੇ ਹਾਂ, ਅਕਾਲੀ ਦਲ ਦੇ ਨਾਲ ਸਾਡਾ ਕੋਈ ਵੀ ਗੱਠਜੋੜ, ਕੋਈ ਵੀ ਗਠਬੰਧਨ ਨਹੀਂ ਹੋਏਗਾ, ਅਸੀਂ ਇਕੱਲੇ ਹੀ ਚੋਣ ਮੈਦਾਨ ਦੇ ਵਿੱਚ ਲੜਾਂਗੇ ਕਿਉਂਕਿ ਤਿਆਰੀ ਵੀ ਅਸੀਂ ਇਕੱਲੇ ਕਰ ਰਹੇ ਹਾਂ। ਜਿੰਨੇ ਵੀ ਬਾਈ ਇਲੈਕਸ਼ਨ ਹੋ ਰਹੇ ਨੇ, ਪਿੱਛੇ ਵੀ ਜੋ ਬਾਈ ਇਲੈਕਸ਼ਨ ਹੋਏ ਨੇ, ਦੱਸ ਦਈਏ ਕਿ ਬੀਜੇਪੀ ਵੱਲੋਂ ਆਪਣਾ ਉਮੀਦਵਾਰ ਜੋ ਹੈ ਇਕੱਲਾ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਬਿਨਾਂ ਕਿਸੇ ਪਾਰਟੀ ਦੇ ਨਾਲ ਗੱਠਜੋੜ ਕੀਤੇ। ਸੋ ਵੋਟਾਂ ਦੀ ਗਿਣਤੀ ਜ਼ਰੂਰ ਵਧੀ ਹੈ, ਪਰ ਬਹੁਤ ਪਿੱਛੇ ਨੇ, ਪੰਜਵੇਂ ਨੰਬਰ ਤੇ ਹੀ ਉਹ ਬਣੇ ਹੋਏ ਨੇ। ਉਹ ਆਪਣੀ ਜਿੱਤ ਨੂੰ ਅੱਗੇ ਨਹੀਂ ਵਧਾ ਸਕੇ ਨੇ, ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਪਛਾੜ ਨਹੀਂ ਸਕਿਆ ਬੀਜੇਪੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ। ਸੋ 9 ਰਾਊਂਡਾਂ ਦੀ ਗਿਣਤੀ ਜੋ ਹੈ ਪੂਰੀ ਹੋ ਚੁੱਕੀ ਹੈ। ਨਤੀਜੇ ਤੁਹਾਡੇ ਸਾਹਮਣੇ, 5510 ਵੋਟਾਂ ਦੀ ਲੀਡ ਦੇ ਨਾਲ harmeet singh sandhu ਪਹਿਲੇ ਨੰਬਰ ਤੇ ਬਣੇ ਹੋਏ ਨੇ।